ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਠੀਕ ਆ ਨਾ? ਸਭ ਠੀਕ ਹੈ, ਪਰਮਾਤਮਾ ਕਰੇ ਤੁਸੀਂ ਸਭ ਠੀਕ ਹੋ। ਜੇ ਤੁਹਾਡੀ ਵੀ ਦਾੜੀ ਕਾਲੀ ਕਾਲੀ ਨਹੀਂ ਹੁੰਦੀ, ਤੁਹਾਡੇ ਵੀ ਵਾਲ ਚਿੱਟੇ ਹੁੰਦੇ ਜਾ ਰਹੇ ਆ, ਤੁਹਾਡੀ ਵੀ ਦਾੜੀ ਗਰੋਥ ਨਹੀਂ ਕਰਦੀ, ਤਾਂ ਤੁਸੀਂ ਇਸ ਵੀਡੀਓ ਤੇ ਸਹੀ ਪਕੜੇ ਹੋ। ਓਕੇ, ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਜੇ ਤੁਸੀਂ ਵੀ ਆਪਣੀ ਦਾੜੀ ਨੂੰ ਲੰਮੀ ਅਤੇ ਕਾਲੀ ਮੇਰੀ ਤਰ੍ਹਾਂ ਬਣਾਉਣਾ ਚਾਹੁੰਦੇ ਹੋ, ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਅਗਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਔਰ ਲਾਈਕ ਨਹੀਂ किया तो वो भी करते ਜਾਣਾ। ਸਭ ਤੋਂ ਪਹਿਲਾ ਤਰੀਕਾ, ਸਵੇਰ ਉੱਠ ਕੇ ਨਹਾਉਣ ਤੋਂ ਬਾਅਦ ਦਾੜੀ ਆਪਣੀ ਨੂੰ ਸਰ੍ਹੋਂ ਦਾ ਤੇਲ ਲਗਾਉਣਾ, ਉਹ ਵੀ ਘਰ ਦਾ ਕੱਢਿਆ ਹੋਇਆ। ਜੇ ਇਸ ਤਰੀਕੇ ਨਾਲ ਵੀ ਦਾੜੀ ਨਾ ਆਵੇ ਤਾਂ ਤੁਸੀਂ ਇੱਕ ਦਿਨ ਦੇ ਵਿੱਚ ਇੰਨੀ ਸੋਹਣੀ ਦਾੜੀ ਲਿਆ ਸਕਦੇ ਹੋ। ਪਤਾ ਤੁਹਾਨੂੰ ਕਿੱਦਾਂ? ਨਹੀਂ ਪਤਾ ਹੋਣਾ, ਕਿਉਂਕਿ ਤੁਸੀਂ ਇਸ ਦੁਨੀਆ ਵਿੱਚ ਰਹਿੰਦੇ ਹੀ ਨਹੀਂ, ਤੁਹਾਨੂੰ ਕਿਵੇਂ ਪਤਾ ਹੋਊਗਾ? ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਸਭ ਤੋਂ ਪਹਿਲਾਂ ਕੀ ਕਰਨਾ, ਤੁਹਾਡੇ ਕੋਲ ਐਡਾ ਫੋਨ ਫੜਿਆ ਹੋਇਆ, ਤੁਸੀਂ ਇਹਦਾ ਯੂਜ਼ ਕਰਕੇ ਇੱਕ ਦਿਨ ਦੇ ਵਿੱਚ ਇੱਦਾਂ ਦੀ ਦਾੜੀ ਲਿਆ ਸਕਦੇ ਹੋ। ਤੁਹਾਨੂੰ ਪਤਾ ਵਾ? ਮੈਂ ਦੱਸਾਂਗਾ ਕਿੱਦਾਂ ਲਿਆ ਸਕਦੇ ਹਾਂ। ਕਦੇ ਗੌਰ ਕਰਿਓ ਕਿ ਇੱਕ ਦਿਨ ਦੇ ਵਿੱਚ ਐਡੀ ਐਡੀ ਦਾੜੀ ਕਿੱਦਾਂ ਆ ਸਕਦੀ ਹੈ। ਮੈਂ ਲਿਆ ਸਕਦਾ, ਉਹ ਵੀ ਤੁਹਾਨੂੰ ਇੱਕ ਦਿਨ ਦੇ ਵਿੱਚ, ਇੱਕ ਸੈਕਿੰਡ ਦੇ ਵਿੱਚ, ਸਿਰਫ 5 ਮਿੰਟ ਦਾ ਕੰਮ ਹੈ, ਇੱਕ ਸੈਕਿੰਡ ਦੇ ਵਿੱਚ ਤੁਹਾਡੀ ਐਡੀ ਐਡੀ ਦਾੜੀ ਆ ਸਕਦੀ ਹੈ। ਠੀਕ ਹੈ ਨਾ? ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਆਪਣਾ ਪਲੇ ਸਟੋਰ ਖੋਲ੍ਹਣਾ, ਪਲੇ ਸਟੋਰ ਤੋਂ ਸਨੈਪਚੈਟ ਡਾਊਨਲੋਡ ਕਰਨੀ। ਸਨੈਪਚੈਟ ਡਾਊਨਲੋਡ ਕਰਨ ਤੋਂ ਬਾਅਦ ਉਹਦੇ ਵਿੱਚ ਇੱਕ ਆਪਸ਼ਨ ਆਉਂਦਾ ਬੀਅਰਡ ਗਰੋਥ ਵਾਲਾ, ਉਹ ਆਪਣੇ ਚਿਹਰੇ 'ਤੇ ਫਿਲਟਰ ਲਗਾਉਣਾ ਤੇ ਐਡੀ ਐਡੀ ਦਾੜੀ ਲਿਆਓ। ਇਹ ਕਿੱਡਾ ਕੁ ਵੱਡਾ ਕਮਾਲ ਆ, ਤੁਸੀਂ ਵੀ ਲਿਆ ਸਕਦੇ ਹੋ। ਤੇ ਵੀਡੀਓ ਅੱਛੀ ਲੱਗੀ, ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।